ਇੱਕ ਘੁਮਾ ਕੇ ਨਾ ਜਿਹੜੇ ਆ ਆਮ ਸੰਗਤ ਆਏ ਸਾਰੇ ਨਾਲ।
ਲੋਕੀ ਅੱਜ ਮੁੰਡੇ ਦਾ ਕਸੂਰ ਕੱਢਣ ਦੇ ਆ, ਕੱਲ ਨੂੰ ਕੁੜੀ ਦਾ ਮਾਂ-ਬਾਪ ਮੁੰਡੇ ਨਾਲ ਬਾਹਰ, ਆਪਾਂ ਪਿੰਡੋਂ ਬਾਹਰ ਕੱਢ ਦਿੰਦੇ ਆ, ਕੁੜੀ ਦਾ ਮਾਂ-ਬਾਪ ਜਾ ਕੇ ਮੁੰਡੇ ਦੇ ਮਾਂ-ਬਾਪ ਨਾਲ ਮਿਲਦਾ ਰਹਿੰਦਾ, ਮੁੰਡੇ ਦਾ ਆਪਣੀ ਧੀ ਨਾਲ ਮਿਲਦਾ ਰਹਿੰਦਾ, ਫੇਰ ਕੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਰੇ ਹੀ ਨਗਰ ਨੂੰ ਪਤਾ ਹੈ ਕਿ ਪਹਿਲਾਂ ਮਤਾ ਪਾਇਆ ਸੀ ਪੰਜੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੰਜੀ ਨੂੰ ਸਮੂਹ ਪੰਚਾਇਤ ਅਤੇ ਪਿੰਡ ਨਿਵਾਸੀਆਂ ਨੇ ਪਿੰਡ ਵਿੱਚ ਧਾਰੀਵਾਲ ਕਲੇਰ ਜ਼ਿਲ੍ਹਾ ਅੰਮ- ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸਮੂਹ ਵਾਸੀਆਂ ਦੇ ਆਪਸ ਵਿੱਚ, ਜੋ ਕਿ ਆਪ ਸਭ ਨੂੰ ਪਤਾ ਹੈ ਨਸ਼ਾ ਵਿਕਦਾ ਹੈ, ਉਹਨਾਂ ਦੇ ਖ- ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਸੀ, ਪਰ ਉਹ ਫਿਰ ਨਸ਼ਾ ਵਿਕ ਰਿਹਾ ਹੈ, ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਇਸ ਕਰਕੇ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ। ਅੱਗੇ ਵੀ ਬੜਾ ਜ਼ੋਰ ਲਾਇਆ ਸੀ ਵੀ ਕਾਰਵਾਈ ਹੋਵੇ, ਪਰ ਹੁਣ ਤੱਕ ਕਾਰਵਾਈ ਕੋਈ ਨਹੀਂ ਹੋਈ। ਹੁਣ ਜਿਹੜਾ ਨਸ਼ਾ ਵੇਚੇਗਾ ਜਾਂ ਵਿਕਾਏਗਾ, ਸਾਥ ਦੇਵੇਗਾ, ਜ਼ਮਾਨਤ ਦੇਵੇਗਾ, ਉਹਦਾ ਵੀ ਬਾਈਕਾਟ ਕੀਤਾ ਜਾਵੇਗਾ, ਉਹ 'ਤੇ ਵੀ ਖਲ ਖਲ ਉਹ 'ਤੇ ਵੀ ਸਖਤ ਫੈਸਲਾ ਕੀਤਾ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ- ਅੱਜ ਅੱਜ ਮਿਤੀ ਕਿੰਨੀ? ਸੱਤ। ਹਾਂਜੀ। ਅੱਜ ਸੱਤ ਤਰੀਕ ਨੂੰ ਪਿੰਡ ਵਾਸੀਆਂ ਨੇ, ਪੰਚਾਇਤ ਨੇ, ਸਾਰਿਆਂ ਨੇ ਇਕੱਠਿਆਂ ਹੋ ਕੇ ਮਤਾ ਪਾਇਆ ਹੈ ਕਿ ਕੋਈ ਵੀ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਕੇ ਜੇ ਪਿੰਡ ਦੇ ਵਿੱਚ ਰਹਿੰਦਾ ਤੇ ਉਹਨਾਂ ਦੇ ਵਿਰੁੱਧ ਬਹੁਤ ਐਕਸ਼ਨ ਲਿਆ ਜਾਏਗਾ ਤੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਵੀ ਬਾਹਰ ਕੱਢਿਆ ਜਾਏਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਹਰਕਤ ਨਾ ਹੋਵੇ।
ਨੌਜਵਾਨਾਂ ਨੂੰ ਕੀ ਅਪੀਲ ਕਰਦੇ ਜੋ ਜਿਹੜੇ ਅਜਿਹੇ ਹਰਕਤਾਂ ਕਰਦੇ?
ਨੌਜਵਾਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਮਨੁੱਖ ਨੇ, ਪਰਮਾਤਮਾ ਨੇ ਦੋ ਚੀਜ਼ਾਂ ਬਣਾਈਆਂ, ਇੱਕ ਮੇਲ ਤੇ ਇੱਕ ਫੀਮੇਲ। ਮੇਲ ਦਾ ਮਤਲਬ ਹੈ ਕਿ ਫੀਮੇਲ ਦੀ ਰਾਖੀ ਕਰਨੀ। ਜੇ ਅਸੀਂ ਉਹਨਾਂ ਲੜਕੀਆਂ ਦੀ ਰਾਖੀ ਨਹੀਂ ਕਰ ਸਕਦੇ ਜਾਂ ਇਹਨਾਂ ਦੀ ਨਹੀਂ ਕਰ ਸਕਦੇ, ਮੈਂ ਉਹਨਾਂ ਜਵਾਨਾਂ ਨੂੰ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਆਪਣੇ ਆਪ ਨੂੰ ਸੁਧਾਰੋ ਤੇ ਇਸ ਕੰਮ ਦੇ ਵਿੱਚ ਨਾ ਪਾਓ, ਤਾਂ ਕਿ ਆਉਣ ਵਾਲੇ ਟਾਈਮ ਦੇ ਉੱਤੇ ਮੁਸ਼ਕਲ ਨਾ ਆਵੇ।
ਪੂਰਨ ਤੌਰ ਤੇ ਬਾਈਕਾਟ ਕੀਤਾ ਜਾਊਗਾ ਜਿਹੜੇ ਇੱਥੇ ਪਿੰਡ ਦੇ ਪਿੰਡ 'ਚ ਵਿਆਹ
ਹਾਂ, ਪੂਰਨ ਤੌਰ ਤੇ ਬਾਈਕਾਟ ਕੀਤਾ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੈਂ ਸਰਪੰਚ ਧਾਰੀਵਾਲ ਕਲੇਰ ਤੋਂ ਤੇ ਸਾਰੇ ਮਤਲਬ ਸਾਡੀ ਪੰਚਾਇਤ ਨਾਲ ਹੈ ਤੇ ਮਤਾ ਪਾਇਆ ਜੀ, ਜਿਹੜਾ ਪਿੰਡ ਵਿੱਚੋਂ ਲੜਕੀਆਂ ਦਾ ਅ, ਵਿਆਹ ਹੋ ਰਿਹਾ ਪਰਿਵਾਰ ਦੇ ਪਿੰਡਾਂ ਵਿੱਚ ਹੀ, ਉਹਦੇ ਬਰਖਲਾਫ ਪਾਇਆ ਅਸੀਂ ਕਿ ਜਿਹੜਾ ਬੱਚਾ ਇਹੋ ਜਿਹਾ ਕੰਮ ਕਰੂਗਾ ਪਿੰਡ ਵਿੱਚ ਨਹੀਂ ਰਹੂਗਾ ਤੇ ਪੰਚਾਇਤ ਉਹਦੀ ਬਿਲਕੁਲ ਮਦਦ ਨਹੀਂ ਕਰੂਗੀ, ਨਾ ਕੋਈ ਜ਼ਮਾਨਤ ਕਰਾਉਣ ਜਾਊਗਾ। ਜੇ ਉਹਦੇ ਮਾਪੇ ਵੀ ਉਹਦਾ ਸਾਥ ਦੇਣਗੇ ਤੇ ਉਹਨਾਂ ਦਾ ਬਾਈਕਾਟ ਕੀਤਾ ਜਾਊਗਾ। ਅਸੀਂ ਉਹਨਾਂ ਦਾ ਕੋਈ ਸਪੋਰਟ ਨਹੀਂ ਕਰਾਂਗੇ।
ਸਮਾਜਿਕ ਬਾਈਕਾਟ ਕੀਤਾ ਜਾਊਗਾ?
ਹਾਂ, ਸਮਾਜਿਕ ਬਾਈਕਾਟ ਕਰਦਾ ਕਰਾਂਗੇ ਉਹਦਾ।
ਹੋਰ ਕੋਈ ਘਟਨਾ ਵਾਪਰੀ ਚਾਹੀਏ ਤੇ ਪਿੰਡ ਵਿੱਚ ਤਾਂ ਹੀ ਕੋਈ ਇਹੋ ਜਿਹਾ ਐਕਸ਼ਨ ਲਿਆ ਗਿਆ?
ਹਾਂ ਹਾਂ, ਇਹ ਪਿੰਡ ਵਿੱਚ ਕਾਫੀ ਘਟਨਾ ਵਾਪਰ ਚੁੱਕੀਆਂ ਤੇ ਇਸ ਕਰਕੇ ਹੀ ਇਹ ਮਤਾ ਪਾਇਆ ਹੈ।
ਕੀ ਅਪੀਲ ਕੀ ਕਰੋਗੇ ਲੋਕਾਂ ਨੂੰ ਤੇ ਨੌਜਵਾਨਾਂ ਨੂੰ?
ਹਾਂ ਹਾਂ, ਅਸੀਂ ਅਪੀਲ ਕਰਾਂਗੇ ਵੀ ਬੱਚੇ ਇਸ ਕੰਮ ਤੋਂ ਹਟ ਕੇ, ਨਸ਼ਿਆਂ ਤੋਂ ਹਟ ਕੇ ਤੇ ਸਹੀ ਰਸਤੇ ਤੇ ਆਉਣ ਤੇ ਸਾਰੇ ਪਰਿਵਾਰ ਦੀ ਬਦਨਾਮੀ ਇਸ ਚੀਜ਼ ਵਿੱਚ, ਜਦੋਂ ਇਹ ਕੰਮ ਪਿੰਡ ਵਿੱਚ ਹੁੰਦਾ ਸਾਰੇ ਪਿੰਡ ਦੀ ਬਦਨਾਮੀ ਹੈ। ਅਸੀਂ ਸਹੀ ਕੰਮ ਕਰੀਏ ਜਿਹੜੇ ਪਿੰਡ ਦੇ ਭਲੇ ਵਾਸਤੇ। ਹਾਂਜੀ।
ਚਾਹੋਗੇ ਕੀ ਅੱਜ ਮਤਾ ਪਾਸ ਹੋਇਆ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਲਾਲ ਸਿੰਘ, ਪਿੰਡ ਧਾਰੀਵਾਲ ਕਲੇਰ, ਮਹਾਂਪੁਰਖਾਂ ਘਰ ਦਾ ਸੇਵਕ ਹਾਂ। ਸਾਧ ਸੰਗਤ ਜੀ, ਸਾਰਿਆਂ ਨੂੰ ਬੇਨਤੀ, ਆਪ ਸਭ ਨੂੰ ਪਤਾ ਸਰ, ਬੇਨਤੀ ਹੈ ਕਿ ਸਾਡੇ ਨਗਰ ਦੇ ਵਿੱਚ ਸਾਡੇ ਹੀ ਪਿੰਡ ਦੀਆਂ ਧੀਆਂ ਪਿੰਡ ਦੇ ਮੁੰਡਿਆਂ ਨਾਲ ਵਿਆਹ ਕਰਵਾ ਰਹੀਆਂ ਹਨ, ਜੋ ਕਿ ਬੜੀ ਸ਼ਰਮਨਾਕ ਜਿਹੜੀ ਗੱਲ ਹੈ। ਆਉਣ ਵਾਲਾ ਸਮਾਂ ਪਹਿਲਾਂ ਇੱਕ ਹੋਇਆ, ਦੋ ਹੋਇਆ, ਤਿੰਨ, ਇੱਦਾਂ ਕੰਮ ਵੱਧਦਾ ਜਾਂਦਾ। ਵੇਖੋ ਵੇਖੀ ਉਹ ਬੂਹੇ ਦੇ ਅੱਗੇ ਨਿਕਲੇ ਤੇ ਬੂਹੇ ਅੱਗੇ ਸਹੁਰੇ ਤੇ ਬੂਹੇ ਅੱਗੇ ਪੇਕੇ, ਇਹ ਕੰਮ ਸ਼ੋਭਾ ਨਹੀਂ ਦਿੰਦਾ। ਇਹ ਕਰਕੇ ਸਾਡੇ ਨਗਰ ਦਾ ਬਹੁਤ ਮੰਦਾ ਹਾਲ ਹੈ। ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਕੰਮ ਅਗਾਂਹ ਕਰੇਗਾ, ਜਿਨ੍ਹਾਂ ਨੇ ਵਿਆਹ ਕਰਵਾਏਗਾ, ਉਹਨਾਂ ਨੂੰ ਬੇਨਤੀ ਹੈ ਕਿ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਜਿਹੜਾ ਹੁਣ ਗਾਂਹ ਕਰਵਾਏਗਾ ਉਹਦਾ ਮਾਂ ਪਿਓ ਨਹੀਂ ਪਿੰਡ ਵਿੱਚ ਰਹੇਗਾ, ਜਿਨ੍ਹਾਂ ਨੇ ਹੁਣ ਵਿਆਹ ਕਰਾਏ ਹਨ। ਤੇ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਨੌਜਵਾਨਾਂ ਨੂੰ, ਧੀਆਂ ਭੈਣਾਂ ਨੂੰ, ਨਗਰ ਦੀਆਂ ਨੂੰ, ਜਿੰਨੀਆਂ ਵੀ ਆ ਪੰਜਾਬ ਦੀਆਂ, ਕਿ ਆਪਣੀ ਪਿਤਾ ਦੀ ਪੱਗ ਵੱਲ ਵੇਖਿਆ ਕਰੋ, ਆਪਣੇ ਪਿਓ ਦੀ ਪੱਗ ਵੱਲ ਵੇਖਿਆ ਕਰੋ, ਪਰਿਵਾਰ ਦੀ ਜਿਹੜੀ ਇੱਜ਼ਤ ਹੁੰਦੀ ਏ, ਕਿਉਂਕਿ ਧੀਆਂ ਜੰਮਣ ਤੋਂ ਕਿਉਂ ਲੋਕ ਡਰਦੇ ਹਨ? ਇਸੇ ਕਰਕੇ ਡਰਦੇ ਹਨ ਕਿ ਸਾਡੀ ਪੱਗ ਨੂੰ ਪੱਗ ਨੂੰ ਦਾਗ ਦਾਗ ਲਾਵੇਗੀ। ਇਹ ਕਰਕੇ ਮੈਂ ਤੇ ਭੈਣਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਹਾਂ ਕਿ ਆਪਣੇ ਜਿਹੜੇ ਪਰਿਵਾਰ ਦੀ ਇੱਜ਼ਤ ਵੱਲ ਵੇਖਿਆ ਕਰੋ, ਕਿ ਕਿਉਂਕਿ ਜਿਹੜੇ ਤੁਹਾਡੇ ਪਿਓ ਹਨ, ਤੁਹਾਡੇ ਮਾਪੇ ਹਨ, ਤੁਹਾਡੇ ਕਰਕੇ ਪੰਚਾਇਤ ਵਿੱਚ ਬਹਿੰਦੇ ਜੇ, ਤੁਹਾਡੇ ਕਰਕੇ ਸਿਰ ਉੱਚਾ ਕਰਕੇ ਤੁਰਦੇ ਜੇ। ਇਹ ਇੱਜ਼ਤ ਹੈ ਤੁਹਾਡੇ ਹੱਥ ਵਾ ਸਾਰੀਆਂ ਭੈਣਾਂ ਦੇ। ਇਹ ਸੋਚ ਸਮਝ ਕੇ ਕਦਮ ਚੁੱਕਿਆ ਕਰੋ। ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਸਾਥ ਦਿਓ, ਕਿਉਂਕਿ ਇਹ ਕੰਮ ਬੜਾ ਵੱਧਦਾ ਜਾ ਰਿਹਾ ਹੈ। ਇੱਕ ਕੰਮ ਹੈ ਨਸ਼ੇ ਦਾ, ਜਿਹੜਾ ਸਾਡੇ ਪਿੰਡ ਵਿੱਚ ਨਸ਼ਾ ਵੀ ਬਹੁਤ ਵਿਕ ਰਿਹਾ ਹੈ, ਤੇ ਇਹ ਵੀ ਬੇਨਤੀ ਹੈ ਭਾਈ ਨਸ਼ੇ ਨੂੰ ਵੱਧ ਤੋਂ ਵੱਧ ਠੱਲ ਪਾਈ ਜਾਵੇ। ਜੋ ਪੰਜਾਬ ਸਰਕਾਰ ਹੈ ਨਾ, ਇਹ ਕਹਿੰਦੀ ਤਾਂ ਬੜਾ ਕੁਝ, ਪਰ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਭਾਈ ਸਖਤ ਜਿਹੜਾ ਕ- ਕਦਮ ਲਿਆ ਜਾਵੇ। ਤੇ ਸਾਡਾ ਜਿਹੜਾ ਇਹ ਕੰਮ ਹੈ ਵੀ ਜਿਹੜਾ ਹੁਣ ਤੱਕ ਵਿਆਹ ਜਿੰਨੇ ਵੀ ਹੋਏ ਹਨ ਉਹ ਪਿੰਡ ਵਿੱਚ ਨਹੀਂ ਰਹਿਣ ਦਿੱਤੇ ਜਾਣਗੇ। ਇਹ ਪੰਚਾਇਤ ਨੇ ਮਤਾ ਪਾਇਆ, ਸਾਰੇ ਨਗਰ ਨੇ ਮਤਾ ਪਾਇਆ ਹੈ। ਤੇ ਦੂਸਰਾ ਜਿਹੜਾ ਹੁਣ ਇਹ ਤੋਂ ਬਾਅਦ ਕੋਈ ਵਿਆਹ ਕਰਵਾਵੇਗਾ ਨਗਰ ਦੇ ਵਿੱਚ, ਉਹਦਾ ਪਰਿਵਾਰ ਵੀ ਨਹੀਂ ਰਵੇਗਾ, ਉਹ ਆਪ ਨਹੀਂ ਇੱਥੇ ਰਵੇਗਾ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨਾ। ਅਸੀਂ ਵੱਡੇ ਵੱਡੇ ਜਿਹੜੇ ਬੋਰਡ ਵੀ ਲਾ ਦਾਂਗੇ ਪਿੰਡ 'ਚ ਲਿਖ ਕੇ, ਘਰ ਘਰ ਜਾ ਕੇ ਸੱਦਾ ਵੀ ਦੇਵਾਂਗੇ, ਆਪਾਂ ਪ੍ਰਚਾਰ ਵੀ ਕਰਾਂਗੇ ਵੀ ਇਹ ਕੰਮ ਨਾ ਕਰੋ, ਆਪਣੇ ਧੀਆਂ ਭੈਣਾਂ ਧਿਆਨ ਰੱਖੋ, ਆਪਣੇ ਨਾਲੇ ਜਿਹੜੀਆਂ ਬੇਟੀਆਂ ਨਾਲ ਬੱਚਿਆਂ ਦੇ ਨਾਲ ਨਾ ਕੋਈ ਜਿਹੜਾ ਸਮਾਂ ਬਿਤਾਇਆ ਕਰੋ ਜ਼ਰੂਰ। ਜਦੋਂ ਅਸੀਂ ਇੱਕ ਕਮਰੇ ਖੁੱਲ੍ਹੇ ਛੱਡ ਦਿੰਦੇ ਹਾਂ ਨਾ, ਉਦੋਂ ਫਿਰ ਇਹ ਕੰਮ ਵਿਗੜਦਾ ਹੈ।
ਇਸ ਕਰਕੇ ਸਾਰੇ ਹੀ ਮੇਰੇ ਜਿੰਨੇ ਵੀ ਗੱਲ ਸੁਣ ਰਹੇ ਹਨ ਮੀਡੀਆ ਰਾਹੀਂ, ਆਪਣੇ ਬੱਚਿਆਂ ਦਾ ਕੁਝ ਸਮਾਂ ਰੱਖਿਆ ਕਰੋ। ਪਿਓਾਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਦਸਤਾਰ ਲਿਆਉਂਦੇ ਜੇ ਨਾ, ਜਾ ਕਰਕੇ ਆਪਣੀ ਧੀ ਨੂੰ ਫੜਾਇਆ ਕਰੋ ਕਿ ਪੁੱਤ ਇਹ ਤੇਰੇ ਕਰਕੇ ਹੀ, ਇਹ ਤੂੰ ਹੀ ਤੇਰੇ ਕਰਕੇ ਲੱਗਾ ਬੰਨਣ ਮੈਂ, ਤੇ ਇਹਦੀ ਰੰਗ ਜਿਹੜਾ ਤੂੰ ਇਹਦਾ ਗੂੜਾ ਰੱਖਣਾ, ਇੱਕ ਵੇਖੀ ਕਿਤੇ ਰੰਗ ਨਾ ਉਤਰਨਾ ਹੀ। ਇਹ ਬੇਨਤੀ ਜ਼ਰੂਰ ਆਪਣੇ ਜਿਹੜੇ ਪਿਓ ਆ ਨਾ, ਆਪਣੇ ਧੀਆਂ ਨੂੰ ਬੱਚਿਆਂ ਨੂੰ ਜ਼ਰੂਰ ਕਰਿਆ ਕਰਨ ਕਿ ਸਾਡੀ ਇੱਜ਼ਤ ਪੱਤ ਧੀਏ ਤੂੰ ਆ ਤੇ ਤੂੰ ਰੱਖਣੀ ਆ। ਮੇਰੀ ਭੈਣਾਂ ਅੱਗੇ ਬੇਨਤੀ ਹੈ ਕਿ ਇਹ ਕਦਮ ਨਾ ਚੁੱਕਿਆ ਕਰੋ, ਬੜੀ ਬੇਇੱਜ਼ਤੀ, ਨਾ ਬੰਦਾ ਮਰਨ ਵਿੱਚ ਜੇ ਨਾ ਬੰਦਾ ਜੂਨ ਦੇ ਵਿੱਚ ਜੇ। ਤੇ ਇਹ ਕਰਕੇ ਬੇਨਤੀ ਹੈ ਜੀ, ਸਾਡਾ ਜ਼ਰੂਰ ਪੰਚਾਇਤ ਨੂੰ ਬੇਨਤੀ ਹੈ ਕਿ ਸਾਥ ਦਿੱਤਾ ਜਾਵੇ। ਜਿਹੜੇ ਸਾਡੇ ਨਗਰ ਦੇ ਨੌਜਵਾਨ ਹੈ ਭਾਈ, ਕੋਈ ਗੁੱਸਾ ਨਾ ਕਰਿਓ, ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਆਉਣ ਵਾਲੀਆਂ ਨਸਲਾਂ ਕੀ ਕਹਿਣਗੀਆਂ ਸਾਨੂੰ ਕਿ ਸਾਡੇ ਪਿੰਡ 'ਚ ਆਹ ਕੰਮ ਹੁੰਦੇ ਰਹੇ ਹਨ, ਸਾਡੇ ਪਿੰਡ ਵਿੱਚ ਵਿਆਹ ਹੁੰਦੇ ਰਹੇ ਹਨ। ਇਹ ਸਾਡੇ ਸਾਡੇ ਨਗਰ ਨੇ ਨੌਜਵਾਨ ਬੇਨਤੀ ਹੈ ਕਿ ਇੱਜ਼ਤ ਦੀ ਜਿਹੜੀ ਨਗਰ ਦੀ ਇੱਜ਼ਤ ਹੈ ਨਾ, ਇਹ ਤੁਹਾਡੇ ਹੱਥ ਵੱਸ ਹੈ, ਇਹ ਤੁਸੀਂ ਬਚਾਉਣੀ ਹੈ, ਤੁਸੀਂ ਬਣਾਉਣੀ ਹੈ। ਇਹ ਤਾਂ ਸਾਰੇ ਆਪਾਂ ਰਲ ਮਿਲ ਕੇ ਆਪਣੇ ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਖੜੀਏ ਜੀ। ਵਾਹਿਗੁਰੂ।